ਦੋਸਤੋ, ਤੁਸੀਂ ਜੁੜੇ ਹੋਏ ਹੋ ਮਾਲਵਾ ਰੇਡੀਓ ਨਾਲ ਤੇ Satwinder Singh Rajpal YouTube channel ਦੇ ਨਾਲ। ਪ੍ਰੋਗਰਾਮ ਸ਼ੁਰੂ ਹੋ ਗਿਆ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ, ਪਿੰਡ Sikhwala. ਦੇਸ਼ ਵਿਦੇਸ਼ ਚ ਵਸਦੇ ਸਭ ਸੱਜਣਾ ਮਿੱਤਰਾਂ ਤੇ ਭੈਣ ਭਰਾਵਾਂ ਦਾ ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਕਿ ਤੁਸੀਂ, ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪ੍ਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ। ਪਰਮਾਤਮਾ ਤੁਹਾਡੇ ਤੇ, ਤੁਹਾਡੇ ਪਰਿਵਾਰਾਂ ਤੇ, ਤੁਹਾਡੇ ਕਾਰੋਬਾਰਾਂ ਦੋਸਤੋ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਪੁਰਾਣੇ ਪਿੰਡਾਂ ਦੀਆਂ, ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ। ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦਾ ਮੂੰਹ ਮੱਥਾ ਪਿੰਡ ਦਾ। ਜਿਹੜੀ ਅਗਲੀ ਗੱਲਬਾਤ ਕਰਾਂਗੇ ਆਪਾਂ, ਉਹਦੇ ਵਿੱਚ ਹੋਰ ਵੀ ਕਈ ਗੱਲਾਂ ਆ ਗਈਆਂ। ਤੁਸੀਂ ਸੁਣੋਗੇ, ਤੁਹਾਨੂੰ ਜ਼ਰੂਰ ਚੰਗੀਆਂ ਲੱਗਣਗੀਆਂ। ਕੁਝ ਬਚਪਨ ਚੇਤੇ ਆਊਗਾ ਤੇ ਕੁਝ ਪਿੰਡ ਚੇਤੇ ਆਉਣਗੇ। ਧਿਆਨ ਨਾਲ ਸੁਣਿਓ, ਪਿਆਰ ਦਿਓ, ਸਤਿਕਾਰ ਦਿਓ। ਤੇ ਲਓ ਦੋਸਤੋ, ਹਾਜ਼ਰ ਹੈ। ਗੱਲ ਕਰਦੇ ਆਪਾਂ ਡਾਕਖਾਨੇ ਦੀ। ਡਾਕਖਾਨਾ ਖਾਸ ਵਾਲੇ ਪਿੰਡਾਂ 'ਚ ਪਹਿਲਾਂ ਨਹੀਂ ਹੁੰਦਾ ਸੀ ਵੀ ਖਾਸ ਉੱਥੇ ਹੀ ਹੋਵੇ। ਆਂਢ ਗੁਆਂਢ ਪਿੰਡ 'ਚ ਡਾਕਖਾਨਾ ਹੁੰਦਾ ਸੀ ਤੇ ਕਈ ਪਿੰਡਾਂ ਨੂੰ ਡਾਕ ਦਾ ਕੰਮ ਦਿੰਦਾ ਸੀ, ਵੰਡਦਾ ਸੀ ਜਾਂ ਡਾਕ ਉੱਥੇ ਪਹੁੰਚਦੀ ਸੀਗੀ। ਇਸ ਲਈ ਡਾਕਖਾਨਾ ਖਾਸ ਹੋਣਾ ਪਿੰਡ ਲਈ ਇੱਕ ਖਾਸ ਗੱਲ ਹੁੰਦੀ ਸੀ ਵੀ ਪਿੰਡ ਦੇ ਵਿੱਚ ਹੀ ਡਾਕਖਾਨਾ ਭਾਈ। ਗੱਲ ਚੱਲਦੀ ਹੈ ਡਾਕਖਾਨੇ ਖਾਸ ਦੀ ਤਾਂ ਗਿਆਨੀ ਜੀ ਲਿਖਦੇ ਆ, ਕਹਿੰਦੇ ਸਭਨਾਂ ਨੂੰ ਪਤਾ ਹੈ ਕਿ ਕਿਸੇ ਪਿੰਡ ਨੂੰ ਚਿੱਠੀ ਪਾਈਏ ਜਾਂ ਡਾਕਖਾਨੇ ਅਥਵਾ ਪੋਸਟ ਆਫਿਸ ਦਾ ਪਤਾ ਲਿਖਣਾ ਜ਼ਰੂਰੀ ਹੁੰਦਾ ਹੈ। ਹੁਣ ਮੇਰੇ ਪਿੰਡ ਦਾ ਡਾਕਘਰ ਖਾਸ ਹੈ। ਕੁਝ ਵਰ੍ਹੇ ਹੋਏ ਭਾਰਤ ਸਰਕਾਰ ਦੀ ਪਿੰਡ ਪਿੰਡ ਡਾਕ ਘਰ ਖੋਲ੍ਹਣ ਵਾਲੀ ਸਕੀਮ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੇਰੇ ਪਿੰਡ ਦਾ ਨਾਮ ਵੀ ਸ਼ਾਮਲ ਹੋ ਗਿਆ। ਲੋਕਾਂ ਨੇ ਇਸ ਖੁਸ਼ੀ ਵਿੱਚ ਕੁੰਭ ਕਰਨੀ ਨੀਂਦ ਦਾ ਤਿਆਗ ਕਰਕੇ ਪੰਜ ਸੱਤ ਸੌ ਰੁਪਏ ਇਸ ਨੇਕ ਕੰਮ ਉੱਤੇ ਖਰਚ ਕਰਕੇ ਡਾਕ ਘਰ ਖਾਸ ਵਾਲਾ ਕੋਟੂਆ ਵੀ ਕੱਢ ਲੈਣਾ ਠੀਕ ਸਮਝਿਆ। ਜੋ ਖਰਚ ਹੋਵੇ ਸੋ ਹੋਵੇ, ਡਾਕ ਘਰ ਤਾਂ ਖਾਸ ਹੀ ਹੋਵੇਗਾ। ਇਸ ਉਦਮ ਦੇ ਅਧੀਨ ਸਾਰੇ ਕਾਰਜ ਰਾਸ ਕਰ ਲਏ ਗਏ। ਬੜੇ ਚਾਵਾਂ ਨਾਲ ਬਾਹਰ ਗਏ ਨੌਕਰਾਂ ਤੇ ਰਿਸ਼ਤੇ ਨਾਤਿਆਂ ਵਿੱਚ ਚਿੱਠੀਆਂ ਲਿਖ ਕੇ ਇਹ ਖੁਸ਼ਖਬਰੀ ਸੁਣਾਈ ਗਈ ਬਈ ਹੁਣ ਆਪਣੇ ਪਿੰਡ ਹੀ ਡਾਕਖਾਨਾ ਖਾਸ ਹੋ ਗਿਆ। ਪਹਿਲਾਂ ਵਾਲਾ ਟੰਟਾ ਪੰਚਾਇਤ ਨੇ ਮੁਕਾ ਦਿੱਤਾ, ਸਿੱਧੀ ਡਾਕ ਪਿੰਡ ਪੁੱਜ ਜਾਂਦੀ ਆ। ਮੈਨੂੰ ਖੁਸ਼ੀ ਹੋਈ ਬਈ ਚਲੋ ਬਾਰਾਂ ਵਰਿਆਂ ਪਿੱਛੋਂ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ। ਚੰਗਾ ਹੋਇਆ ਅਸੀਂ ਵੀ ਡਾਕਖਾਨਾ ਖਾਸ ਦੇ ਪਿੰਡ ਦੇ ਵਾਸੀ ਬਣ ਗਏ। ਥੋੜ੍ਹੇ ਚਿਰ ਪਿੱਛੋਂ ਪਤਾ ਲੱਗਿਆ ਕਿ ਲੋੜੀਂਦੀਆਂ ਚਿੱਠੀਆਂ ਦਾ ਇੱਥੇ ਪੂਰੀ ਤਰ੍ਹਾਂ ਆਉਣ ਜਾਣ ਨਾ ਹੋਣ ਕਾਰਨ ਡਾਕੀਆ ਹਫ਼ਤੇ ਵਿੱਚ ਪਹਿਲਾਂ ਦੋ ਵਾਰੀ ਆਉਣ ਲੱਗ ਪਿਆ ਸੀ, ਫਿਰ ਇੱਕ ਵਾਰੀ। ਚਿੱਠੀਆਂ ਪਾਉਣ ਲਈ ਲਟਕਾਏ ਲਾਲ ਰੰਗ ਦੇ ਬਾਲਟੇ ਜਿਹੇ ਵਿੱਚੋਂ ਜਦੋਂ ਕਈ ਹਫ਼ਤੇ ਕੁਝ ਵੀ ਨਾ ਨਿਕਲਿਆ ਤੇ ਪਿੰਡ ਦੇ ਲੋਕਾਂ ਨੂੰ ਬੜੀ ਉਦਾਸੀ ਹੋਈ ਭਈ ਇੰਨੇ ਪੈਸੇ ਵੀ ਖਰਚੇ ਤੇ ਬਾਲਟਾ ਜਾਂ ਕਿਸੇ ਵੀ ਕੰਮ ਨਾ ਆਇਆ।
ਇਹ ਡਾਕਖਾਨਾ ਖਾਸ ਤਾਂ ਛਲਾਵਾ ਹੀ ਹੋਇਆ। ਇੱਕ ਦਿਨ ਬੈਲਾਂ ਦੀ ਜੋੜੀ ਤੇ ਹਲ ਪੰਜਾਲੀ ਪਾਈ ਜਾ ਰਹੇ ਇੱਕ ਅੱਖੜ ਜਿਹੇ ਸਹਿਜੂ ਨਾਮੀ ਜੱਟ ਨੂੰ ਲੈਟਰ ਬਾਕਸ ਦੇਖ ਕੇ ਇੰਨਾ ਗੁੱਸਾ ਚੜ੍ਹਿਆ, ਉਸਨੇ ਚਾਉ ਦਾ ਫਾਲਾ ਫਸਾ ਕੇ ਕੰਧ ਵਿੱਚ ਲੱਗੀਆਂ ਉਸ ਦੀਆਂ ਮੇਖਾਂ ਉਖਾੜ ਦਿੱਤੀਆਂ ਤੇ ਲੈਟਰ ਬਾਕਸ ਭੁੰਜੇ ਸੁੱਟ ਲਿਆ। ਫਿਰ ਉਸਨੇ ਹੇਠਾਂ ਪਏ ਗੋਲ-ਮੋਲ ਲੈਟਰ ਬਾਕਸ ਵਿੱਚ ਦੱਬ ਕੇ ਠੁੱਡੇ ਮਾਰੇ ਤੇ ਪੰਜ ਸੱਤ ਪੰਚਾਇਤ ਨੂੰ ਗਾਲਾਂ ਕੱਢ ਕੇ ਉਸਨੇ ਕਿਹਾ ਕਿ ਕਿਉਂ ਬਈ ਪੰਚਾਇਤੇ, ਇਹੀ ਹੈ ਉਹ ਭੂਤਨਾ ਜਿਹਾ ਜਿਹਦੇ ਉੱਤੇ ਹਜ਼ਾਰ ਰੁਪਇਆ ਪਿੰਡ ਦਾ ਪੱਟਿਆ ਸੀ। ਉਹ ਭਲਾ ਪੁਰਖ ਪੰਚਾਇਤ ਨੂੰ ਵੀ ਚੰਗੀਆਂ ਮੰਦੀਆਂ ਸੁਣਾਉਂਦਾ ਜਾਵੇ ਤੇ ਨਾਲੋਂ ਨਾਲ ਪੈਰਾਂ ਦੇ ਠੁੱਡੇ ਮਾਰ ਕੇ ਲੈਟਰ ਬਾਕਸ ਨੂੰ ਗਲੀ ਵਿੱਚ ਰੇੜਦਾ ਜਾਵੇ। ਨਾ ਕੁੱਥ ਇਸ ਵਿੱਚ ਕੱਢਣੇ ਨੂੰ ਨਾ ਪਾਉਣ ਨੂੰ। ਕੋਈ ਬੰਦਾ ਹੋਵੇ ਤਾਂ ਪੁੱਛੇ, ਇੱਥੇ ਤਾਂ ਸਭ ਤੀਵੀਆਂ ਮਾਨੀਆਂ ਵੱਸਦੀਆਂ, ਕੋਈ ਕਿਸੇ ਨੂੰ ਕੋਈ ਕੁਝ ਪੁੱਛਦਾ ਗਿੱਛਦਾ ਹੀ ਨਹੀਂ ਵੀ ਇਹ ਅੱਬੜ ਦੀ ਰਕਮ ਪਿੰਡ ਦੇ ਸਿਰ ਕਾਹਤੋਂ ਪਾਈ ਆ। ਉਸ ਦੀ ਤੋਤਲੀ ਤੇ ਤੱਥੀ ਜ਼ੁਬਾਨ ਵਿੱਚ ਜਦੋਂ ਮੈਨੂੰ ਇਹ ਗੱਲ ਅਸਲ ਰੂਪ ਵਿੱਚ ਸੁਣਾਈ, ਮੇਰਾ ਅੰਦਰ ਹਾਸੇ ਨਾਲ ਭਰ ਗਿਆ। ਕਹਿੰਦੇ ਜੀ ਲੈਟਰ ਬਾਕਸ ਦਾ ਖੜਕਾ ਸੁਣ ਕੇ ਉਦੋਂ ਹੀ ਗੁਆਂਢੀਆਂ ਦੇ ਘਰਾਂ ਵਿੱਚੋਂ ਚਾਰ ਪੰਜ ਨਿਆਣੇ ਨਿਕਲ ਆਏ। ਨਿਆਣੇ ਉਸ ਨੂੰ ਡੰਡਿਆਂ ਨਾਲ ਢੋਲ ਵਾਂਗ ਵਜਾਉਣ ਤੇ ਕੁੱਟਣ ਲੱਗ ਪਏ। ਇੱਕ ਕਹੇ ਕਿ ਇਸ ਤੋਂ ਪਹਿਲਾਂ ਡੰਡਾ ਮੈਂ ਮਾਰਨਾ ਹੈ, ਦੂਜਾ ਕਹੇ ਮੈਂ ਪਹਿਲ ਕਰਨੀ ਹੈ। ਬੱਚਿਆਂ ਨੂੰ ਮੁਫਤ ਦੀ ਖੇਡ ਜੋ ਲੱਭ ਪਈ ਸੀ। ਇਹ ਡਾਕਖਾਨਾ ਖਾਸ ਕਿੰਨਾ ਚਿਰ ਹੀ ਗਲੀਆਂ ਵਿੱਚ ਰਿੜਦਾ ਰਿਹਾ। ਮੇਰੇ ਪਿੰਡ ਦੇ ਗੁਰਦੁਆਰੇ ਨੂੰ ਖਾਲੀ ਸਮਝ ਕੇ ਨਾਲ ਦੇ ਪਿੰਡਾਂ ਨੂੰ ਕਈ ਮਸਤਾਨੇ ਪਾਗਲ ਰੋਟੀਆਂ ਭੰਨਣ ਲਈ ਸੰਜੋਗ ਨਾਲ ਆਏ ਹੋਏ ਸੀ। ਉਹਨਾਂ ਵਿੱਚੋਂ ਇੱਕ ਹੱਟਾ ਕੱਟਾ ਮਸਤਾਨਾ ਰੌਲਾ ਸੁਣ ਕੇ ਵਿੱਚੋਂ ਹੀ ਉੱਥੇ ਆ ਧਮਕਿਆ। ਹਿੰਮਤ ਕਰਕੇ ਬਾਂਦਰਾਂ ਵਿਚਾਲੇ ਪਈ ਭੇਲੀ ਜਿਵੇਂ ਚੁੱਕਣੀ ਹੋਵੇ, ਉਸ ਮਸਤਾਨੇ ਨੇ ਇੱਕ ਹੱਥ ਨਾਲ ਮੋਟਾ ਡੰਡਾ ਚੁੱਕ ਲਿਆ ਤੇ ਦੂਜੇ ਹੱਥ ਨਾਲ ਲੈਟਰ ਬਾਕਸ। ਨਾਲ ਹੀ ਇੱਕ ਖੇਡ ਰਹੇ ਨਿਆਣੇ ਤੋਂ ਨਰੋਆ ਜਿਹਾ ਹੋਰ ਡੰਡਾ ਖੋਹ ਲਿਆ। ਢੋਲ ਵਜਾਉਣ ਵਾਲਿਆਂ ਵਾਂਗ ਉੱਥੇ ਡੰਡੇ ਨਾਲ ਡੁਗਡੁਗੀ ਵਜਾਉਂਦਾ ਮਸਤੀ ਵਿੱਚ ਆ ਕੇ ਖੇਤਾਂ ਵਿੱਚ ਦੀ ਟਿੱਬਿਆਂ ਵੱਲ ਨੂੰ ਦੌੜ ਪਿਆ। ਇੰਨੇ ਜ਼ੋਰ ਨਾਲ ਦੌੜਿਆ ਕਿ ਕੋਈ ਸਿਆਣਾ ਵੀ ਉਸ ਨੂੰ ਉਸ ਦੇ ਨਾਲ ਨਾ ਰਲ ਸਕਿਆ। ਉਹ ਪਾਗਲ ਤਾਂ ਕੁਝ ਦਿਨ ਪਿੱਛੋਂ ਪਿੰਡ ਫਿਰ ਗੁਰਦੁਆਰੇ ਰੋਟੀਆਂ ਭੰਨਣ ਆ ਗਿਆ, ਪਰ ਪਿੰਡ ਦਾ ਡਾਕਖਾਨਾ ਖਾਸ ਐਸਾ ਗੁਆਚਿਆ ਕਿ ਮੁੜ ਨਹੀਂ ਲੱਭਿਆ। ਉਂਝ ਤਾਂ ਹੁਣ ਮੇਰੇ ਪਿੰਡ ਦਾ ਨਾਂ ਸਰਕਾਰੀ ਕਾਗਜ਼ਾਂ ਵਿੱਚ ਡਾਕਖਾਨਾ ਖਾਸ ਹੀ ਹੈ, ਪਰ ਅਸਲ ਵਿੱਚ ਕਿਤੇ ਵੀ ਨਹੀਂ। ਮਹੀਨਾ ਵੀਹ ਦਿਨ ਪਿੱਛੋਂ ਕਿਧਰੋਂ ਨਾ ਕਿਧਰੋਂ ਇਹ ਡਾਕਖਾਨਾ ਖਾਸ ਵਾਲੇ ਪਤੇ ਉੱਤੇ ਜੇ ਭਾਗਾਂ ਨਾਲ ਕੋਈ ਚਿੱਠੀ ਪਹੁੰਚ ਜਾਂਦੀ ਹੈ ਤਾਂ ਹਰੀ ਇੱਛਾ, ਨਹੀਂ ਤਾਂ ਫਿਰ ਅਹੋ ਭਾਗ ਤਾਂ ਹੈ ਨਹੀਂ।
ਜਿੱਧਰ ਰੱਬ ਰਜਾਏ ਵਹਿਣ ਤਥਾਉ ਗਊ ਕਰੇ। ਡਾਕਖਾਨੇ ਬਾਰੇ ਦੋਸਤੋ ਗੱਲ ਸੁਣੀ ਤੁਸੀਂ। ਆਮ ਤੌਰ ਤੇ ਪੁਰਾਣੇ ਵੇਲਿਆਂ ਦੇ ਵਿੱਚ ਤਾਂ ਸਾਰਾ ਕੁਝ ਚਿੱਠੀਆਂ ਤੇ ਹੀ ਚੱਲਦਾ ਸੀਗਾ। ਚਿੱਠੀਆਂ ਬਹੁਤ ਖਾਸ ਹੁੰਦੀਆਂ ਸੀਗੀਆਂ ਸਾਡੀ ਜ਼ਿੰਦਗੀ ਦੇ ਵਿੱਚ। ਹੁਣ ਜਿਹੜਾ ਸਾਧਨ ਬਹੁਤ ਹੋ ਗਿਆ, ਪਰ ਉਹਨਾਂ ਵੇਲਿਆਂ ਦੇ ਵਿੱਚ ਡਾਕਖਾਨਾ ਇੱਕ ਸਭ ਤੋਂ ਖਾਸ ਚੀਜ਼ ਹੁੰਦੀ ਸੀ। ਚਿੱਠੀਆਂ ਦਾ ਆਦਾਨ ਪ੍ਰਦਾਨ ਤੇ ਇੱਕ ਦੂਜੇ ਦੇ ਮੇਲ ਮਿਲਾਪ ਚਿੱਠੀਆਂ ਰਾਹੀਂ ਹੁੰਦੇ ਸੀਗੇ। ਅੱਗੇ ਗੱਲ ਕਰਦੇ ਆਪਾਂ ਪਿੰਡ ਦੇ ਸਕੂਲ ਦੀ। ਪਿੰਡ ਦਾ ਸਕੂਲ ਕਿਸ ਤਰ੍ਹਾਂ ਉੱਥੇ ਬਣਿਆ, ਉਸ ਦੀ ਗੱਲਬਾਤ। ਦੂਜਾ ਤਾਜ਼ਾ ਸਮਾਚਾਰ ਇਹ ਹੈ ਕਿ ਪਿੰਡ ਵਿੱਚ ਸਕੂਲ ਬਣਾਉਣ ਦਾ ਮੇਰੇ ਪਿੰਡ ਤੋਂ ਪਹਿਲਾਂ ਦਸ ਕੋਹ ਕੋਈ ਸਕੂਲ ਜਾਂ ਮਦਰਸਾ ਨਹੀਂ ਸੀ ਹੁੰਦਾ। ਫਿਰ ਚਾਰ ਪੰਜ ਕੋਹਾਂ ਉੱਤੇ ਸਕੂਲ ਖੁੱਲ੍ਹਣ ਲੱਗੇ ਤਾਂ ਲੋਕਾਂ ਦੇ ਮਨ ਟੁੰਬੇ ਗਏ, ਰੀਝ ਜਾਗ ਪਈ। ਸਕੂਲੋਂ ਸੱਖਣਾ ਪਿੰਡ ਹੋਣ ਦਾ ਮੈਂ ਖੁਦ ਸੰਤਾਪ ਭੋਗ ਚੁੱਕਿਆ ਸੀ। ਐਡੀਟਰ ਤੇ ਕੌਂਸਲ ਦੇ ਮੈਂਬਰ ਬਣ ਕੇ ਮੇਰੇ ਮਨ ਵਿੱਚ ਇਹ ਭਾਵਨਾ ਮਚਲ ਪਈ ਕਿ ਪਿੰਡ ਵਿੱਚ ਸਕੂਲ ਹੋਣਾ ਚਾਹੀਦਾ। ਕੁਝ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੂੰ ਪਸੰਦ ਆਈ। ਦੇਖਾ ਦੇਖੀ ਸੁਣਿਆ ਸੁਣਾਇਆ ਮੇਰੇ ਪਿੰਡ ਦੇ ਲੋਕਾਂ ਨੇ ਸਮੇਤ ਮੇਰੇ ਪਿੰਡ ਵਿੱਚ ਸਕੂਲ ਖੋਲ੍ਹਣ ਦਾ ਹੌਸਲਾ ਕੀ ਕੀਤਾ, ਜਾਣੀ ਯੁੱਗ ਪਲਟਾਉਣ ਲਈ ਮਿੱਥ ਲਿਆ। ਜਦੋਂ ਅਸੀਂ ਇਕੱਠੇ ਹੋ ਕੇ ਉਗਰਾਹੀ ਨੂੰ ਤੁਰੇ ਤਾਂ ਪਿੰਡ ਦੀਆਂ ਬੁੜੀਆਂ ਧਰਤੀ ਨਮਸਕਾਰਨ, ਰੱਬ ਖੈਰ ਕਰੇ ਭਾਗੀ, ਇਸ ਪਿੰਡ ਦੀ ਟਿੱਕਰੀ ਵਿੱਚ ਆਹ ਦਿਨ ਵੀ ਲਿਖਿਆ ਹੋਇਆ ਸੀ। ਚੰਗਾ ਹੋਇਆ ਦਿਨ ਫਿਰਨ ਲੱਗਿਆ। ਤਾਬੋ ਜੇ ਆਪਣੇ ਨਸੀਬ ਟੁੱਟੇ ਹੋਏ ਸੀ ਤਾਂ ਔਲਾਦ ਤਾਂ ਪੜ੍ਹੀ ਲਿਖੀ ਹੋਵੇਗੀ। ਦੂਜੀ ਕਹੇ ਨਹੀਂ ਰਹਿਣ ਦੇ ਚੰਦ ਕੁਰੇ, ਆਪਾਂ ਤਾਂ ਉਦੋਂ ਮੰਨਾਂਗੇ ਜਦੋਂ ਨਿਆਣੇ ਸਕੂਲ ਵਿੱਚ ਬੈਠ ਕੇ ਪੜ੍ਹਨ ਲੱਗ ਪਏ। ਇਹੋ ਜਿਹੇ ਇੱਥੇ ਬਥੇਰੇ ਝੱਜ ਕੁਚੱਜ ਹੁੰਦੇ ਰਹਿੰਦੇ ਨੇ। ਜੱਕੋ ਤੱਕੀ ਕਰਦਿਆਂ ਦੋ ਢਾਈ ਹਜ਼ਾਰ ਰੁਪਇਆ ਪਿੰਡ ਦੇ ਲੋਕਾਂ ਨੇ ਉਸ ਵੇਲੇ ਇਕੱਠਾ ਕਰਕੇ ਸਰਪੰਚ ਨੂੰ ਫੜਾ ਦਿੱਤਾ। ਇੱਕ ਚੰਗੀ ਗੱਲ ਦਾ ਮੇਰੇ ਪਿੰਡ ਨੂੰ ਤਹਿਸੀਲੋਂ ਇਨਾਮ ਮਿਲਣਾ ਸੀ ਬਈ ਜਿਸ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੋਵੇ ਉਸ ਨੂੰ ਇੱਕ ਸਾਲ ਦਾ ਮਾਲੀਆ ਵਾਪਸ ਦਿੱਤਾ ਜਾਵੇਗਾ। ਦੋ ਹਜ਼ਾਰ ਦੇ ਕਰੀਬ ਇਹ ਰਕਮ ਵੀ ਪਿੰਡ ਦੇ ਮੁਖੀਏ ਕਢਵਾ ਲਿਆਏ। ਦੋ ਢਾਈ ਹਜ਼ਾਰ ਦੀ ਰਕਮ ਵਜ਼ੀਰਾਂ ਦੇ ਸਪੈਸ਼ਲ ਫੰਡਾਂ ਵਿੱਚੋਂ ਚੰਡੀਗੜ੍ਹ ਤੋਂ ਮੈਂ ਭਿਜਵਾ ਦਿੱਤੀ। ਪੰਜ ਛੇ ਹਜ਼ਾਰ ਰੁਪਇਆ ਇੱਕ ਸਕੂਲ ਲਈ ਉਦੋਂ ਕਾਫੀ ਹੁੰਦਾ ਸੀ। ਪੰਦਰਾਂ ਵਿੱਘੇ ਵਧੀਆ ਜ਼ਮੀਨ ਇੱਕ ਪਾਸੇ ਚੁਣੀ ਗਈ, ਇੱਟਾਂ ਢੋਈਆਂ ਗਈਆਂ, ਸੀਮਟ ਲੋਹਾ ਆ ਗਿਆ। ਸਾਰੀ ਸਮੱਗਰੀ ਇਕੱਠੀ ਹੋ ਜਾਣ ਦਾ ਫੈਸਲਾ ਕੀਤਾ ਬਈ ਹੁਣ ਪਿੰਡ ਵਿੱਚ ਇੰਨਾ ਵੱਡਾ ਤੇ ਸ਼ੁਭ ਕੰਮ ਕਰਨਾ ਹੈ, ਇਹ ਕੰਮ ਨਿਰਵਿਘਨ ਤੋੜ ਚੜ੍ਹੇ, ਨਾਲੇ ਇਸ ਨੇਕ ਕੰਮ ਵਿੱਚ ਸਾਰੇ ਮਹਿਕਮੇ ਸਹਾਈ ਹੋਣ। ਇਹ ਗੱਲਾਂ ਮੁੱਖ ਰੱਖ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਨੀਂਹ ਪੱਥਰ ਧਰਨ ਲਈ ਸੱਦਿਆ ਗਿਆ। ਨੀਂਹ ਪੱਥਰ ਪਵਿੱਤਰ ਅੰਮ੍ਰਿਤਸਰ ਜੀ ਦੇ ਕਾਰਖਾਨੇ ਤੋਂ ਦੁੱਧ ਚਿੱਟੇ ਸੰਗ ਮਰਮਰ ਉੱਤੇ ਨਾਮ ਤੇ ਤਾਰੀਖ ਖੁਦਾ ਕੇ ਲਿਆਉਣ ਲਈ ਦੋ ਜ਼ਿੰਮੇਦਾਰ ਤੇ ਸਿਆਣੇ ਆਦਮੀ ਭੇਜੇ ਗਏ। ਮੁੱਖ ਮੰਤਰੀ ਨੂੰ ਮੈਂ ਖੁਦ ਨਾਲ ਲੈ ਕੇ ਗਿਆ ਵੀ ਕਿਧਰੇ ਸ਼ੁਭ ਸ਼ਗਨ ਦਾ ਸਮਾਂ ਖੁੰਝ ਨਾ ਜਾਵੇ। ਸਾਰੇ ਮਹਿਕਮੇ ਜੋੜੇ ਗਏ ਤੇ ਇਲਾਕੇ ਦੇ ਸਾਰੇ ਮੈਂਬਰ ਪੁੱਜੇ ਹੋਏ ਸੀ। ਸਵਾਗਤੀ ਤਕਰੀਰ ਦੇ ਬਹਾਨੇ ਇਲਾਕੇ ਦੀ ਵਿੱਥਿਆ ਮੈਂ ਅਜਿਹੀ ਗੱਡਵੇਂ ਸ਼ਬਦਾਂ ਵਿੱਚ ਦੱਸੀ ਕਿ ਕਰਤਾਰ ਸਿੰਘ ਦੀਵਾਨਾ ਕਹੇ, ਅੱਜ ਤਾਂ ਉਤਾਵਲਾ ਖਾਂ ਸ਼ਾਹ ਬੁਖਾਰੀ ਨੂੰ ਮਾਤ ਪਾ ਦਿੱਤਾ। ਗੱਲ ਕੀ, ਬੜੇ ਜਸ਼ਨ ਤੇ ਧੂਮ ਧੜੱਕੇ ਵਿੱਚ ਅਸੀਂ ਆਪਣੇ ਪਿੰਡ ਉਦਾਲਿਓਂ ਬੇਅਕਲੀ ਦਾ ਗੜ੍ਹ ਤੋੜਨ ਲਈ ਹਮਲਾ ਕਰ ਦਿੱਤਾ। ਪਰ ਕਿਸੇ ਕੜਮੇ ਮੱਥੇ ਵਾਲੇ ਦੀ ਅਜਿਹੀ ਨਜ਼ਰ ਲੱਗੀ ਬਈ ਸਕੂਲ ਦਾ ਤਾਂ ਸਮਝੋ ਝਟਪਟ ਹੀ ਭੱਠਾ ਬੈਠ ਗਿਆ। ਜਦੋਂ ਮੈਂ ਮੁੜ ਕੇ ਪਿੰਡ ਗਿਆ ਤਾਂ ਲੋਕਾਂ ਨੇ ਦੱਸਿਆ ਕਿ ਥੋੜ੍ਹੇ ਦਿਨਾਂ ਦੀ ਗੱਲ ਹੈ, ਇੱਕ ਅਫਸਰ ਆਇਆ ਸੀ। ਉਸਨੇ ਸਰਪੰਚ ਨੂੰ ਸੱਦਿਆ ਤੇ ਕਿਹਾ ਬਈ ਦੱਸੋ ਕਿੰਨੇ ਪੈਸੇ ਨੇ ਪੰਚਾਇਤ ਕੋਲ। ਉਸਨੇ ਹਿਸਾਬ ਦੇਖਦਿਆਂ ਕਿਹਾ ਕਿ ਇਹ ਤਾਂ ਜੀ ਤੁਹਾਡੇ ਕੋਲ ਬੜੀ ਮੋਟੀ ਰਕਮ ਹੈ, ਚਲੋ ਅੱਧੀ ਬਚਤ ਕੌਮੀ ਫੰਡ ਵਿੱਚ ਦੇ ਦੇਵੋ। ਫਿਰ ਜੀ ਸਰਬਸੰਮਤੀ ਨਾਲ ਚੁਣੇ ਹੋਏ ਸਰਪੰਚ ਨੇ ਉਸ ਵੇਲੇ ਇਹ ਆਖ ਕੇ ਅੰਗੂਠਾ ਲਗਾ ਦਿੱਤਾ, ਜੀ ਇੱਧਰ ਹੋਇਆ ਕਿ ਉੱਧਰ, ਸਾਰੇ ਪੈਸੇ ਹੀ ਸਰਕਾਰ ਦੇ ਨੇ, ਹੁਣ ਤਾਂ ਸਰਕਾਰ ਵੀ ਆਪਣੀ ਹੈ, ਜਿੰਨੇ ਲੈਣੇ ਹੈ ਲੈ ਲਓ। ਥੋੜ੍ਹੇ ਦਿਨਾਂ ਪਿੱਛੋਂ ਚੀਨ ਨਾਲ ਜੰਗ ਦਾ ਗੌਗਾ ਫੈਲਿਆ ਤਾਂ ਉਸੇ ਅਫਸਰ ਨੇ ਰਹਿੰਦੀ ਰਕਮ ਦੇਸ਼ ਨੂੰ ਖਤਰਾ ਦੱਸ ਕੇ ਵਾਰ ਫੰਡ ਲਈ ਹੂੰਝ ਲਈ। ਉਸਨੇ ਕਿਹਾ ਕਿ ਰਿਆਸਤ ਦੀ ਰਾਣੀ ਲੜਾਈ ਲਈ ਫੰਡ ਇਕੱਠਾ ਕਰਦੀ ਹੈ, ਦੌਰੇ ਤੇ ਆਵੇਗੀ, ਤੁਸੀਂ ਆਪ ਉਸਨੂੰ ਇਹ ਰਕਮ ਭੇਟਾ ਕਰ ਦੇਣੀ, ਨਾਲੇ ਨੇੜੇ ਹੋ ਕੇ ਦਰਸ਼ਨ ਕਰ ਲੈਣੇ ਵੀ ਰਾਣੀਆਂ ਕਿਹੋ ਜਿਹੀਆਂ ਹੁੰਦੀਆਂ। ਸਾਡੇ ਨਗਰ ਦੇ ਮੁਖੀ ਨੇ ਉਸ ਵੇਲੇ ਹਾਂ ਕਰ ਦਿੱਤੀ, ਅਖੇ ਜੀ ਜੇ ਦੇਸ਼ ਨਾ ਰਿਹਾ ਤੇ ਆਪਾਂ ਕਿੱਥੇ ਰਹਾਂਗੇ, ਸਕੂਲ ਤਾਂ ਬੰਦ ਹੀ ਰਹਿੰਦੇ ਐ। ਇਹ ਸੁਣ ਕੇ ਪਿੰਡ ਦੇ ਮੁਖੀਏ ਨੇ ਰਹਿੰਦੀ ਰਕਮ ਵੀ ਲੇਖੇ ਲਾ ਦਿੱਤੀ। ਲੋਕਾਂ ਨੇ ਸਰਪੰਚ ਨੂੰ ਪੁੱਛਿਆ, ਤੈਂ ਸਕੂਲ ਦੇ ਰੁਪਏ ਐਵੇਂ ਕਿਉਂ ਵੰਡ ਦਿੱਤੇ? ਅੱਗੋਂ ਉਸਨੇ ਘੋਟਵਾਂ ਜਵਾਬ ਦਿੰਦਿਆਂ ਕਿਹਾ, ਸਰਕਾਰੀ ਬੰਦਾ ਜਾਣੀ ਸਰਪੰਚ ਹੁੰਦਾ ਹੋਇਆ ਅਫਸਰ ਸਾਹਮਣੇ ਕਿਵੇਂ ਹੱਥ ਕਰ ਸਕਦਾ ਸਾਂ? ਜੇ ਮੈਂ ਆਪ ਅੰਗੂਠਾ ਨਾ ਲਾਉਂਦਾ ਤਾਂ ਉਹਨਾਂ ਨੇ ਫੜ ਕੇ ਲਗਵਾ ਲੈਣਾ ਸੀ। ਜੋ ਲਿਖਣਾ ਸੀ ਉਹ ਤਾਂ ਉਹ ਆਪ ਪਹਿਲਾਂ ਹੀ ਲਿਖ ਕੇ ਲਿਆਏ ਸੀ। ਜਿਨ੍ਹਾਂ ਨੇ ਸਕੂਲ ਲਈ ਪੈਸੇ ਦਿੱਤੇ ਸੀ ਉਹਨਾਂ ਨੇ ਖਿੱਝ ਕੇ ਪੈਸੇ ਵਾਪਸ ਮੰਗਣੇ ਸ਼ੁਰੂ ਕਰ ਦਿੱਤੇ। ਪਿੰਡ ਦੀ ਸ਼ਾਮਲਾਤ ਦੇ ਦਰਖਤ ਵੇਚ ਕੇ ਸੁਘੜ ਸਰਪੰਚ ਨੇ ਉਹਨਾਂ ਦੀ ਰਕਮ ਵਾਪਸ ਕਰ ਦਿੱਤੀ। ਸਕੂਲ ਲਈ ਲਿਆਂਦੀਆਂ ਇੱਟਾਂ ਡੰਗਰਾਂ ਲਈ ਪਾਣੀ ਪਿਆਉਣ ਵਾਲੀ ਖੂਹੀ ਉੱਤੇ ਲਗਾ ਦਿੱਤੀਆਂ। ਸਕੂਲ ਲਈ ਲਿਆਂਦੇ ਲੋਹੇ ਨਾਲ ਢੱਠੀ ਹੋਈ ਧਰਮਸ਼ਾਲਾ ਛੱਤ ਲਈ ਸੀਮਿੰਟ ਦਾ ਪਤਾ ਕੀਤਾ ਤਾਂ ਲੋਕ ਕਹਿੰਦੇ ਉਹ ਤਾਂ ਜੀ ਮੀਂਹਾਂ ਵਿੱਚ ਪਿਆ ਪਿਆ ਉੱਥੇ ਹੀ ਪੱਥਰ ਬਣ ਗਿਆ। ਉਧਰੋਂ ਮਹਿਕਮਾ ਰੈਵਨਿਊ ਮੰਗ ਕਰਨ ਲੱਗਾ ਕਿ ਪੈਸਿਆਂ ਦੇ ਖਰਚਣ ਦਾ ਹਿਸਾਬ ਦੱਸੋ। ਵਜ਼ੀਰਾਂ ਦੀ ਸਹਾਇਤਾ ਫੰਡ ਵਾਲੇ ਵੱਖ ਹਿਸਾਬ ਮੰਗਦੇ ਰਹੇ। ਉਹਨਾਂ ਨੇ ਚਿੱਠੀਆਂ ਮੈਨੂੰ ਪੁੱਜਣ, ਪਰ ਪਤਾ ਕਰਨ ਤੋਂ ਅੱਗੋਂ ਪੰਚਾਇਤ ਸਰਬਸੰਮਤੀ ਨਾਲ ਚੁਣੇ ਹੋਏ ਸਰਪੰਚ ਦੇ ਅੰਗੂਠੇ ਦਾ ਨਿਸ਼ਾਨ ਦਿਖਾ ਦਿੰਦੀ ਰਹੀ। ਜੀ ਰੁਪਈਆ ਤਾਂ ਸਰਕਾਰ ਆਪ ਹੀ ਲੈ ਗਈ ਸੀ, ਸਾਡੇ ਸਰਪੰਚ ਦਾ ਅੰਗੂਠਾ ਦੇਖ ਲਓ। ਇੱਕ ਅਫਸਰ ਨੇ ਕਿਹਾ, ਭਲਿਓ ਸਰਕਾਰ ਦਾ ਅੰਗੂਠਾ ਕਿੱਥੇ ਲੱਗਿਆ ਵੀ ਉਹ ਰਕਮ ਵਾਪਸ ਲੈ ਗਈ ਹੈ, ਉਹਦਾ ਦਿਖਾਓ। ਕਾਫੀ ਚੱਕਰ ਚੱਲਣ ਪਿੱਛੋਂ ਮਸਲਾ ਰਫਾ ਦਫਾ ਹੋਇਆ। ਖੈਰ ਜੀ ਹੁਣ ਪਾਣੀ ਰਿੜਕਣਾ ਤੇ ਕੀ ਨਿਕਲਣਾ।
ਕੁਝ ਚਿਰ ਪਿੱਛੋਂ ਜਿੱਥੇ ਸਕੂਲ ਦੀਆਂ ਨੀਹਾਂ ਭਰੀਆਂ ਸੀ, ਉਹ ਇੱਟਾਂ ਉਖੜ ਗਈਆਂ। ਨੀਂਹ ਪੱਥਰ ਵੀ ਕਿਧਰੇ ਰੁਲਦਾ ਖੁੱਲਦਾ ਹੋਊ। ਨੀਹਾਂ ਵਾਲੀ ਥਾਂ ਦੇ ਨਾਲ ਲੱਗਦੀ ਜ਼ਮੀਨ ਅੰਨ ਉਪਜਾਊ ਸਕੀਮ ਹੇਠ ਆ ਗਈ। ਇਹ ਵਿਕਾਸਵਾਦੀ ਗੱਲ ਹੈ। ਧੰਨ ਉਦਮ, ਧੰਨ ਸਿਆਣਪ। ਇਹ ਦੇਖ ਕੇ ਸ਼ਿਵ ਪਾਰਵਤੀ ਦੀ ਕਥਾ ਯਾਦ ਆ ਜਾਂਦੀ ਹੈ। ਕਹਿੰਦੇ ਸ਼ਿਵ ਤੇ ਪਾਰਵਤੀ ਇੱਕ ਥਾਂ ਦੀ ਲੰਘੇ ਜਾਂਦੇ ਸੀ। ਇੱਕ ਗਰੀਬ ਜਿਹੇ ਬੰਦੇ ਉੱਤੇ ਪਾਰਵਤੀ ਦਾ ਮਨ ਪਸੀਜ ਗਿਆ, ਕਿਹਾ ਭੋਲੇਨਾਥ, ਇਹਨਾਂ ਨੂੰ ਵੀ ਕੁਝ ਦੌਲਤ ਬਖਸ਼ੋ, ਵਿਚਾਰਾ ਕਿਵੇਂ ਤੰਗੀ ਦੇ ਦਿਨ ਕੱਟਦਾ ਹੈ, ਮੈਨੂੰ ਤਾਂ ਤਰਸ ਆਉਂਦਾ ਹੈ। ਸ਼ਿਵ ਸ਼ੰਭੂ ਬੋਲੇ, ਭਲੀਏ ਲੋਕੇ, ਇਸ ਦੀ ਕਿਸਮਤ 'ਚ ਦੌਲਤ ਹੈ ਹੀ ਨਹੀਂ, ਅਜਮਾ ਕੇ ਦੇਖ ਲੈ। ਅਖੇ ਜੀ ਦੇਵ ਨੇਤ ਨਾਲ ਉਸ ਰਾਹ ਜਾਂਦੇ ਬੰਦੇ ਅੱਗੇ ਮੋਹਰਾਂ ਦੀਆਂ ਥੈਲੀਆਂ ਡਿੱਗ ਪਈਆਂ। ਉਧਰ ਉਹ ਗਰੀਬ ਬੰਦੇ ਦੇ ਮਨ ਵਿੱਚ ਆਈ ਬਈ ਅੰਨ੍ਹੇ ਹੋ ਜਾਈਏ ਤਾਂ ਕਿਵੇਂ ਤੁਰੀਦਾ, ਲਓ ਇੱਥੋਂ ਤੱਕ ਅੱਖਾਂ ਮੀਚ ਕੇ ਤੁਰ ਕੇ ਦੇਖ ਲੈਂਦੇ ਹਾਂ। ਉਹ ਅੰਨ੍ਹਾ ਬਣ ਕੇ ਤੁਰਿਆ ਤੇ ਥੈਲੀਆਂ ਉਸ ਅੰਨ੍ਹੇ ਹੋਣ ਦੇ ਤਜਰਬੇ ਕਾਲ ਵਿੱਚ ਉੱਥੇ ਦੀਆਂ ਉੱਥੇ ਹੀ ਪਈਆਂ ਰਹਿ ਗਈਆਂ। ਪਾਰਵਤੀ ਨੇ ਕਿਸਮਤ ਦੀ ਗੱਲ ਪਤਾ ਨਹੀਂ ਕਿਸ ਤਰੀਕੇ ਨਾਲ ਮੰਨੀ ਹੋਣੀ ਹੈ, ਪਰ ਮੇਰੇ ਲਈ ਤਾਂ ਜੈ ਭੋਲੇਨਾਥ, ਜੈ ਸ਼ਿਵ ਸ਼ੰਭੂ ਦੇ ਜੈਕਾਰੇ ਲਾ ਕੇ ਇਹ ਸ਼ਿਵ ਸਿਧਾਂਤ ਦੇ ਮੰਨ ਲੈਣ ਬਿਨਾਂ ਕੋਈ ਚਾਰਾ ਨਹੀਂ। ਸਕੂਲ ਦੀ ਗੱਲਬਾਤ ਸੁਣੀ ਦੋਸਤੋ ਤੁਸੀਂ, ਡਾਕਖਾਨਾ ਖਾਸ ਉਹ ਵੀ ਸੁਣਿਆ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਣੀ ਹੈ। ਬੋਲਣ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਰਹਿ ਜਾਂਦੀਆਂ, ਤੇ ਲਈ ਚਾਹੁੰਦਾ ਮਾਫੀ ਤੇ ਬੇਨਤੀ ਕਰਨੀ ਚਾਹੁੰਦਾ ਦੋਸਤੋ, ਅਗਰ ਤੁਸੀਂ ਵੀ ਕੋਈ ਕਹਾਣੀ, ਕਵਿਤਾ ਆਪਣੀ ਭੇਜਣੀ ਚਾਹੁੰਦੇ ਹੋ ਤਾਂ ਤੁਸੀਂ Satwinder Rajpal at the Gmail dot com 'ਤੇ ਮੈਨੂੰ ਆਪਣੀ ਰਚਨਾ ਭੇਜ ਸਕਦੇ ਹੋ। ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਉਸ ਨੂੰ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕਰਾਂ। ਤੇ ਦੋਸਤੋ, ਹੁਣ ਮਿਲਾਂਗੇ ਆਪਾਂ ਕੱਲ੍ਹ ਨੂੰ, ਜਾਂ ਦੋਸਤੋ ਤੁਸੀਂ ਮੇਰੇ WhatsApp 'ਤੇ ਵੀ ਆਪਣੀ ਰਚਨਾ ਭੇਜ ਸਕਦੇ ਹੋ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ ਨੰਬਰ 'ਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰੋਗਰਾਮ ਮੈਂ ਪੇਸ਼ ਕਰ ਰਿਹਾ ਸਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ ਦੇ ਪਿੰਡ Sikhwala ਤੋਂ ਤੁਹਾਡਾ ਦੋਸਤ ਤੇ ਹੋਸਟ Satwinder Singh Rajpal. ਹੁਣ ਮੈਨੂੰ ਦਿਓ ਇਜਾਜ਼ਤ ਦੋਸਤੋ, ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ, ਖੁਸ਼ੀਆਂ ਖੇੜੇ ਮਾਣੋ ਦੋਸਤੋ।